ਕਹਿੰਦੇ ਤਾਂ ਹੈ ਕਿ ਮੈਂ ਪੰਦਰਾਂ ਮਿੰਟਾਂ 'ਚ ਦਾ ਦਸ ਮਿੰਟਾਂ 'ਚ ਮਸਲਾ ਸੁਲਝਾ ਦਿਆਂਗਾ, ਪਰ ਲੇਕਿਨ ਅੱਜ ਕੱਲ ਜਿਹੜੀਆਂ ਉਮੀਦਾਂ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਤੁਹਾਨੂੰ ਪਤਾ ਘੱਟ ਹੀ ਹੁੰਦੀਆਂ। ਸੋ ਮੇਰੀ ਬੇਨਤੀ ਹੈ ਪੁਲਿਸ ਨੂੰ ਕਿ ਕਿਰਪਾ ਕਰਕੇ, ਇੱਕ ਤਾਂ ਗਲਤ ਕੰਮ ਹੋ ਰਿਹਾ ਹੈ ਔਰ ਦੂਜਾ ਤੁਸੀਂ ਸਾਡੇ ਬੰਦਿਆਂ ਨੂੰ ਡਰਾ ਰਹੇ ਹੋ ਸਰਕਾਰ ਦੇ ਦਬਾਅ 'ਚ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਜੇ ਤੁਸੀਂ ਕਾਂਗਰਸ ਦਾ ਬਲਾਕ ਪ੍ਰਧਾਨ ਹੀ ਚੱਕ ਲਓਗੇ, ਸਮਝ ਲਓ ਕਿ ਤੁਸੀਂ ਤਾਂ ਫਿਰ ਸਾਡੇ ਗੁਲਾਮੇ 'ਚ ਹੀ ਹੱਥ ਪਾ ਲਿਆ ਹੈ। ਸੋ ਮੇਰੀ ਬੇਨਤੀ ਹੈ ਏਸੀਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਵੀ ਉਹ ਸਾਡਾ ਸੋਨੂ ਬਲਾਕ ਦਾ ਪ੍ਰਧਾਨ ਇਮੀਡੀਏਟ ਛੱਡੋ, ਨਹੀਂ ਤਾਂ ਅਗਲੇ ਵੀਹ ਮਿੰਟਾਂ ਦੇ ਵਿੱਚ ਸਾਨੂੰ ਇੱਥੋਂ ਚੰਡੀਗੜ੍ਹ ਰਵਾਨਾ ਹੋਣਾ ਪਏਗਾ, ਆ ਚੰਡੀਗੜ੍ਹੋਂ ਤੁਹਾਡੇ ਥਾਣੇ ਵੱਲ ਰਵਾਨਾ ਹੋਣਾ ਪਏਗਾ। ਕਹਿੰਦੇ ਤਾਂ ਹੈ ਕਿ ਮੈਂ ਪੰਦਰਾਂ ਮਿੰਟਾਂ 'ਚ ਦਾ ਦਸ ਮਿੰਟਾਂ 'ਚ ਮਸਲਾ ਸੁਲਝਾ ਦਿਆਂਗਾ, ਪਰ ਲੇਕਿਨ ਅੱਜ ਕੱਲ ਜਿਹੜੀਆਂ ਉਮੀਦਾਂ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਤੁਹਾਨੂੰ ਪਤਾ ਘੱਟ ਹੀ ਹੁੰਦੀਆਂ। ਸੋ ਮੇਰੀ ਬੇਨਤੀ ਹੈ ਪੁਲਿਸ ਨੂੰ ਕਿ ਕਿਰਪਾ ਕਰਕੇ, ਇੱਕ ਤਾਂ ਗਲਤ ਕੰਮ ਹੋ ਰਿਹਾ ਹੈ ਔਰ ਦੂਜਾ ਤੁਸੀਂ ਸਾਡੇ ਬੰਦਿਆਂ ਨੂੰ ਡਰਾ ਰਹੇ ਹੋ ਸਰਕਾਰ ਦੇ ਦਬਾਅ 'ਚ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਜੇ ਤੁਸੀਂ ਕਾਂਗਰਸ ਦਾ ਬਲਾਕ ਪ੍ਰਧਾਨ ਹੀ ਚੱਕ ਲਓਗੇ, ਸਮਝ ਲਓ ਕਿ ਤੁਸੀਂ ਤਾਂ ਫਿਰ ਸਾਡੇ ਗੁਲਾਮੇ 'ਚ ਹੀ ਹੱਥ ਪਾ ਲਿਆ ਹੈ। ਸੋ ਮੇਰੀ ਬੇਨਤੀ ਹੈ ਏਸੀਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਵੀ ਉਹ ਸਾਡਾ ਸੋਨੂ ਬਲਾਕ ਦਾ ਪ੍ਰਧਾਨ ਇਮੀਡੀਏਟ ਛੱਡੋ, ਨਹੀਂ ਤਾਂ ਅਗਲੇ ਵੀਹ ਮਿੰਟਾਂ ਦੇ ਵਿੱਚ ਸਾਨੂੰ ਇੱਥੋਂ ਚੰਡੀਗੜ੍ਹ ਰਵਾਨਾ ਹੋਣਾ ਪਏਗਾ, ਆ ਚੰਡੀਗੜ੍ਹੋਂ ਤੁਹਾਡੇ ਥਾਣੇ ਵੱਲ ਰਵਾਨਾ ਹੋਣਾ ਪਏਗਾ। ਕਹਿੰਦੇ ਤਾਂ ਹੈ ਕਿ ਮੈਂ ਪੰਦਰਾਂ ਮਿੰਟਾਂ 'ਚ ਦਾ ਦਸ ਮਿੰਟਾਂ 'ਚ ਮਸਲਾ ਸੁਲਝਾ ਦਿਆਂਗਾ, ਪਰ ਲੇਕਿਨ ਅੱਜ ਕੱਲ ਜਿਹੜੀਆਂ ਉਮੀਦਾਂ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਤੁਹਾਨੂੰ ਪਤਾ ਘੱਟ ਹੀ ਹੁੰਦੀਆਂ। ਸੋ ਮੇਰੀ ਬੇਨਤੀ ਹੈ ਪੁਲਿਸ ਨੂੰ ਕਿ ਕਿਰਪਾ ਕਰਕੇ, ਇੱਕ ਤਾਂ ਗਲਤ ਕੰਮ ਹੋ ਰਿਹਾ ਹੈ ਔਰ ਦੂਜਾ ਤੁਸੀਂ ਸਾਡੇ ਬੰਦਿਆਂ ਨੂੰ ਡਰਾ ਰਹੇ ਹੋ ਸਰਕਾਰ ਦੇ ਦਬਾਅ 'ਚ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਜੇ ਤੁਸੀਂ ਕਾਂਗਰਸ ਦਾ ਬਲਾਕ ਪ੍ਰਧਾਨ ਹੀ ਚੱਕ ਲਓਗੇ, ਸਮਝ ਲਓ ਕਿ ਤੁਸੀਂ ਤਾਂ ਫਿਰ ਸਾਡੇ ਗੁਲਾਮੇ 'ਚ ਹੀ ਹੱਥ ਪਾ ਲਿਆ ਹੈ। ਸੋ ਮੇਰੀ ਬੇਨਤੀ ਹੈ ਏਸੀਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਵੀ ਉਹ ਸਾਡਾ ਸੋਨੂ ਬਲਾਕ ਦਾ ਪ੍ਰਧਾਨ ਇਮੀਡੀਏਟ ਛੱਡੋ, ਨਹੀਂ ਤਾਂ ਅਗਲੇ ਵੀਹ ਮਿੰਟਾਂ ਦੇ ਵਿੱਚ ਸਾਨੂੰ ਇੱਥੋਂ ਚੰਡੀਗੜ੍ਹ ਰਵਾਨਾ ਹੋਣਾ ਪਏਗਾ, ਆ ਚੰਡੀਗੜ੍ਹੋਂ ਤੁਹਾਡੇ ਥਾਣੇ ਵੱਲ ਰਵਾਨਾ ਹੋਣਾ ਪਏਗਾ। ਕਹਿੰਦੇ ਤਾਂ ਹੈ ਕਿ ਮੈਂ ਪੰਦਰਾਂ ਮਿੰਟਾਂ 'ਚ ਦਾ ਦਸ ਮਿੰਟਾਂ 'ਚ ਮਸਲਾ ਸੁਲਝਾ ਦਿਆਂਗਾ, ਪਰ ਲੇਕਿਨ ਅੱਜ ਕੱਲ ਜਿਹੜੀਆਂ ਉਮੀਦਾਂ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਤੁਹਾਨੂੰ ਪਤਾ ਘੱਟ ਹੀ ਹੁੰਦੀਆਂ। ਸੋ ਮੇਰੀ ਬੇਨਤੀ ਹੈ ਪੁਲਿਸ ਨੂੰ ਕਿ ਕਿਰਪਾ ਕਰਕੇ, ਇੱਕ ਤਾਂ ਗਲਤ ਕੰਮ ਹੋ ਰਿਹਾ ਹੈ ਔਰ ਦੂਜਾ ਤੁਸੀਂ ਸਾਡੇ ਬੰਦਿਆਂ ਨੂੰ ਡਰਾ ਰਹੇ ਹੋ ਸਰਕਾਰ ਦੇ ਦਬਾਅ 'ਚ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਜੇ ਤੁਸੀਂ ਕਾਂਗਰਸ ਦਾ ਬਲਾਕ ਪ੍ਰਧਾਨ ਹੀ ਚੱਕ ਲਓਗੇ, ਸਮਝ ਲਓ ਕਿ ਤੁਸੀਂ ਤਾਂ ਫਿਰ ਸਾਡੇ ਗੁਲਾਮੇ 'ਚ ਹੀ ਹੱਥ ਪਾ ਲਿਆ ਹੈ। ਸੋ ਮੇਰੀ ਬੇਨਤੀ ਹੈ ਏਸੀਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਵੀ ਉਹ ਸਾਡਾ ਸੋਨੂ ਬਲਾਕ ਦਾ ਪ੍ਰਧਾਨ ਇਮੀਡੀਏਟ ਛੱਡੋ, ਨਹੀਂ ਤਾਂ ਅਗਲੇ ਵੀਹ ਮਿੰਟਾਂ ਦੇ ਵਿੱਚ ਸਾਨੂੰ ਇੱਥੋਂ ਚੰਡੀਗੜ੍ਹ ਰਵਾਨਾ ਹੋਣਾ ਪਏਗਾ, ਆ ਚੰਡੀਗੜ੍ਹੋਂ ਤੁਹਾਡੇ ਥਾਣੇ ਵੱਲ ਰਵਾਨਾ ਹੋਣਾ ਪਏਗਾ।